ਸਤਿ ਸ੍ਰੀ ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ ਉੱਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ Handwork ਦੇ ਤੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ ਜੀ। ਸਿੰਪਲ ਸੋਬਰ ਜਿਹੇ ਸੂਟ ਰਹਿਣਗੇ ਸਾਰੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਆਊਗਾ ਜੀ, ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ ਹੈ, ਰਾਅ ਸਿਲਕ ਦੇ ਵਿੱਚ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਸਿੰਪਲ ਤੇ ਸੋਬਰ ਜਿਹਾ ਸੂਟ ਰਹੂਗਾ ਤੇ ਸਾਰੇ ਸੂਟ ਅੱਜ ਭੈਣਾਂ ਦੇ ਬਜਟ ਦੇ ਵਿੱਚ ਆਉਣਗੇ ਜੀ ਤੇ ਕਾਫੀ ਘੱਟ ਪ੍ਰਾਈਸ ਦੇ ਉੱਤੇ ਆਪਾਂ Handwork ਦੇ ਸੂਟ ਲੈ ਕੇ ਆਏ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਸਿੰਪਲ ਤੇ ਸੋਬਰ ਜਿਹੇ ਡਿਜ਼ਾਈਨ ਰਹਿਣਗੇ ਸਾਰੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਆਪਣੀ ਚੁਆਇਸ ਦੇ ਅਨੁਸਾਰ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਆਪਾਂ ਇਹ ਰਾਅ ਸਿਲਕ ਦੇ ਉੱਤੇ ਮਹਿਰੂਨ ਕਲਰ ਦਾ ਸੂਟ ਰੈਡੀ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਆਪਾਂ ਨੇ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਸਾਰਾ Handwork ਦਾ ਕੰਮ ਆਊਗਾ ਤੇ ਵਿੱਚ ਸਾਰੀ ਬੁੱਟੀ ਦਿੱਤੀ ਹੋਈ ਹੈ ਜੀ। ਸਾਰੀ ਸ਼ਰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਬੁੱਟੀ ਆਏਗੀ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਬਾਜੂ ਦੇ ਉੱਤੇ। ਬਾਜੂ ਦੇ ਉੱਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਨਾਲ ਬੁੱਟੀ ਦਿੱਤੀ ਹੋਈ ਹੈ। ਜਿੱਦਾਂ ਹੀ ਮੇਰੀ ਭੈਣ ਨੇ ਮੈਨੂੰ ਕਿਹਾ ਸੀ ਇਦਾਂ ਦਾ ਸੂਟ ਰੈਡੀ ਕਰਨਾ, ਆਪਾਂ ਉਦਾਂ ਦਾ ਹੀ ਸੇਮ ਸੂਟ ਰੈਡੀ ਕਰਕੇ ਦਿੱਤਾ ਹੈ ਜੀ। ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਵਾਲੇ ਸੂਟ ਦੀ। ਰਾਅ ਸਿਲਕ ਦੇ ਉੱਤੇ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਹੋਇਆ। ਤੁਸੀਂ ਇਹਨੂੰ ਕਿਸੇ ਵੀ ਸਟੱਫ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਜੀ, ਬਹੁਤ ਜ਼ਿਆਦਾ ਸੋਹਣੇ ਆਪਾਂ ਦੋ ਡਿਜ਼ਾਈਨ ਦੇ ਵਿੱਚ ਇਹ ਵਾਲਾ ਸੂਟ ਰੈਡੀ ਕੀਤਾ ਹੋਇਆ। ਪੀਕੌਕ ਵਾਲਾ ਡਿਜ਼ਾਈਨ ਰਹੂਗਾ ਤੇ Handwork ਦਾ ਪੀਸ ਰਹੂਗਾ ਜੀ। ਇਹ ਵਾਲਾ ਆਪਾਂ ਸ਼ਿਮਰ ਦੇ ਉੱਤੇ ਰੈਡੀ ਕੀਤਾ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਨੈਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਮਟੀਰੀਅਲ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਨੈਕ ਦਾ ਤੇ ਸਾਰੀ ਸ਼ਰਟ ਦੇ ਵਿੱਚ ਬੁੱਟੀ ਆਏਗੀ ਜੀ ਤੇ ਬਹੁਤ ਜ਼ਿਆਦਾ ਸੋਹਣਾ ਆਏਗਾ ਜੀ ਘੇਰੇ ਦੇ ਉੱਤੇ ਕੰਮ। ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਊਗਾ ਜੀ ਤੇ ਨਾਲ ਪੀਕੌਕ ਬਣੀ ਹੋਈ ਹੈ ਬਹੁਤ ਜ਼ਿਆਦਾ ਸੋਹਣੀ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਤੇ ਬਾਜੂ ਦੇ ਉੱਤੇ ਪੂਰਾ ਹੈਵੀ ਕੰਮ ਦਿੱਤਾ ਹੋਇਆ। ਜਿੱਦਾਂ ਹੀ ਘੇਰੇ ਦੇ ਉੱਤੇ ਹੈਵੀ ਕੰਮ ਆ, ਉਦਾਂ ਹੀ ਆਏਗਾ ਜੀ ਬਾਜੂ ਦੇ ਉੱਤੇ। ਤੇ ਇਹਨਾਂ ਨੇ ਪਲੇਨ ਬਾਟਮ ਰਖਵਾਈ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ। ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਦੁਪੱਟਾ ਰੈਡੀ ਕਰਕੇ ਦਿੱਤਾ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ।
ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਕੀਵੀ ਸਿਲਕ ਦੇ ਉੱਤੇ ਆਪਾਂ ਇਹ ਵਾਲਾ ਕੀਤਾ ਹੋਇਆ ਜੀ ਕੀਵੀ ਸਿਲਕ ਦੇ ਉੱਤੇ, ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ, ਸੇਮ ਡਿਜ਼ਾਈਨਿੰਗ ਰਹੂਗੀ, ਪੀਕੌਕ ਵਾਲਾ ਡਿਜ਼ਾਈਨ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਵਰਕ ਕੀਤਾ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਪਸੰਦ ਆ ਤੁਸੀਂ ਨਾਲ ਦੀ ਨਾਲ ਬਾਏ ਕਰ ਸਕਦੇ ਹੋ। ਫਰੋਜੀ ਗ੍ਰੀਨ ਜਿਹਾ ਕਲਰ ਆ, ਥੋੜਾ ਜਿਹਾ ਕੈਮਰੇ ਦੇ ਵਿੱਚ ਫਰਕ ਆ ਰਿਹਾ ਜੀ ਕਲਰ ਦਾ, ਤੇ ਬਹੁਤ ਜ਼ਿਆਦਾ ਸੋਹਣੀਆਂ ਸੇਮ ਬਾਜੂ ਦਿੱਤੀਆਂ ਹੋਈਆਂ ਨੇ ਜੀ। ਤੇ ਨਾਲ ਬਹੁਤ ਜ਼ਿਆਦਾ ਸੋਹਣਾ ਆਪਾਂ ਪਿਓਰ ਔਰਗੰਜ਼ਾ ਦੇ ਵਿੱਚ ਦੁਪੱਟਾ ਰੈਡੀ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਤੇ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਹ ਵਾਲਾ ਕਲਰ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਚਾਹੀਦਾ ਤਾਂ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਡਿਜ਼ਾਈਨ ਕੀਤਾ ਹੋਇਆ ਤੇ Handwork ਦੇ ਸੂਟ ਨੇ ਅੱਜ ਆਪਣੇ ਕੋਲ ਸਾਰੇ। ਤੇ ਨੈਕਸਟ ਸੂਟ ਆਪਾਂ ਨੇ ਜ਼ਿਆਦਾ ਸੋਹਣਾ ਸੂਟ ਆਏਗਾ ਜੀ ਸ਼ਿਮਰ ਸਟਫ ਦੇ ਵਿੱਚ, ਲਾਈਨਾਂ ਵਾਲੀ ਸ਼ਿਮਰ ਰਹੂਗੀ, ਲਾਈਨਿੰਗ ਵਾਲੀ ਸ਼ਿਮਰ ਸਟਫ ਰਹੂਗੀ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਕਸਟਮਰ ਨੇ ਆਪਣੀ ਪਸੰਦ ਦੇ ਅਨੁਸਾਰ ਇਹ ਵਾਲਾ ਸੂਟ ਰੈਡੀ ਕਰਵਾਇਆ ਆਪਣੇ ਤੋਂ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਬਹੁਤ ਜ਼ਿਆਦਾ ਸੋਹਣੀ ਜੀ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਬਹੁਤ ਜ਼ਿਆਦਾ ਸੋਹਣਾ ਨਾਲ ਆਪਾਂ ਨੇ Handwork ਕੀਤਾ ਹੋਇਆ ਹੈ ਜੀ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਪਿਕ ਭੇਜੀ ਸੀ, ਆਪਾਂ ਸੇਮ ਕੰਮ ਕਰਕੇ ਦਿੱਤਾ ਹੈ ਜੀ। ਤੇ ਨਾਲ ਆਪਾਂ ਅੰਡਰ ਫਿਨਿਸ਼ਿੰਗ ਦਿੱਤੀ ਹੋਈ ਆ। ਆਪਣੇ ਸਾਰੇ ਸੂਟਾਂ ਦੇ ਉੱਤੇ ਆਪਾਂ ਫਿਨਿਸ਼ਿੰਗ ਨਾਲ ਜ਼ਰੂਰ ਦਿੰਦੇ ਆ ਜੀ। ਜਿਹੜੇ ਕਸਟਮਰ ਨੂੰ ਫਿਨਿਸ਼ਿੰਗ ਨਹੀਂ ਪਸੰਦ ਹੁੰਦੀ, ਆਪਾਂ ਉਹ ਵਾਲੇ ਸੂਟਾਂ ਦੇ ਉੱਤੇ ਫਿਨਿਸ਼ਿੰਗ ਨਹੀਂ ਕਰਦੇ। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਨੇ Handwork ਦਾ ਕੰਮ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਹੋਣਗੀਆਂ ਜੀ ਤੇ ਪੂਰੀਆਂ ਹੈਵੀ ਬਾਜੂ ਬਣੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਸਟਿਚਿੰਗ ਕੀਤੀ ਹੋਈ ਹੈ ਜੀ। ਤੇ ਨਾਲ ਇਹਦੇ ਸਟ੍ਰੇਟ ਬਾਟਮ ਰਹੂਗੀ ਤੇ ਬਾਟਮ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ। ਤੇ ਇਹ ਵਾਲਾ ਆਏਗਾ ਜੀ ਬਾਟਮ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜਿਹਾ ਦੁਪੱਟਾ ਰੈਡੀ ਕੀਤਾ ਆਪਾਂ। ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਫੋਰ ਸਾਈਡ ਦੇ ਉੱਤੇ ਹੀ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਜੀ। ਫੋਰ ਸਾਈਡ ਦੇ ਉੱਤੇ ਆਪ ਕਸਟਮਰ ਨੇ ਆਪਾਂ ਨੂੰ ਕੰਮ ਕਰਨ ਨੂੰ ਕਿਹਾ ਸੀ, ਆਪਾਂ ਸੇਮ ਕੰਮ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਇਹ ਵਾਲੇ ਸੂਟ ਦੀ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹ ਵਾਲੇ ਸੂਟ ਦੀ ਲੁੱਕ ਆ ਰਹੀ ਹੈ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜਾਰਜਟ ਦਾ ਸਟੱਫ ਰਹੂਗਾ ਜੀ, ਸਟਿਚ ਕੀਤਾ ਹੋਇਆ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਨੇ ਤੇ ਬਹੁਤ ਜ਼ਿਆਦਾ ਸੋਹਣੀ ਲੈਸ ਦਿੱਤੀ ਹੋਈ ਹੈ ਜੀ ਆਪਾਂ ਨੇ।
ਸੋ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆਏਗਾ ਜੀ ਜਾਰਜਟ ਦੇ ਵਿੱਚ ਤੇ ਨਾਲ ਆਰੀ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਹੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਤੇ ਇਹਦੇ ਤੇ ਆਪਾਂ ਨੇ ਬਾਟਮ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਬਾਟਮ ਦੇ ਉੱਤੇ, ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ। ਜੇ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਜੇ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਤੇ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਤੇ ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ ਰਹੂਗਾ ਜੀ। ਤੇ ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਨਹੀਂ ਮਿਲੂਗਾ ਜੀ, ਆਪਣੇ ਕੋਲ ਇੱਕ ਪੀਸ ਹੀ ਰਹਿੰਦਾ ਸੀ। ਤੇ ਇਹਦੇ ਵਿੱਚ ਹੋਰ ਪ੍ਰਿੰਟ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਜਾਂ ਫੋਨ ਕਰ ਸਕਦੇ ਹੋ ਜੀ, ਤੇ ਆਪਾਂ ਸੇਮ ਕੰਮ ਕਰਕੇ ਦੇ ਦਾਂਗੇ ਜੀ, ਥੋੜਾ ਜਿਹਾ ਪ੍ਰਿੰਟ ਦਾ ਫਰਕ ਪੈ ਜਾਏਗਾ ਜੀ। ਤੇ ਲੁੱਕ ਆ ਰਹੀ ਹੈ ਜੀ ਇਹ ਵਾਲੇ ਸੂਟ ਦੀ। ਜੇ ਤੁਸੀਂ ਐਦਾਂ ਦੇ ਸੋਹਣੇ ਸੋਹਣੇ ਪ੍ਰਿੰਟ ਸੂਟ ਦੇਖਣਾ ਚਾਹੁੰਦੇ ਹੋ ਤਾਂ ਮੇਰੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.